ਇੱਕ ਧੀ ਨੇ ਔਰਤਾਂ ਦੇ ਮਾਨ ਸਨਮਾਨ ਦਾ ਮੁੱਦਾ ਚੁੱਕਿਆ ਤਾਂ ਸੋਸ਼ਲ ਮੀਡੀਆ ਦੇ ਵੱਲੋਂ ਉਸ ਧੀ ਉੱਤੇ ਹਜ਼ਾਰਾਂ ਸਵਾਲ ਖੜੇ ਕਰ ਦਿੱਤੇ ਗਏ ਉਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਸ ਨੇ ਅਸ਼ਲੀਲ ਗਾਇਕੀ ਦਾ ਮੁੱਦਾ ਚੁੱਕਿਆ ਸੀ ਅਤੇ ਕਿਹਾ ਸੀ ਕਿ ਜੈਜਵੀ ਦੇ ਵੱਲੋਂ ਗਾਏ ਗੀਤ ਦੇ ਵਿੱਚ ਔਰਤਾਂ ਨੂੰ ਭੇਡੇ ਕਿਹਾ ਗਿਆ ਹੈ ਤੇ ਉਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਨਾਲ ਹੀ ਉਸਨੇ ਇਹ ਵੀ ਕਿਹਾ ਸੀ ਕਿ ਹੋਰ ਵੀ ਗਾਇਕ ਜੋ ਔਰਤਾਂ ਦੇ ਲਈ ਅਸ਼ਲੀਲ ਸ਼ਬਦਾਬਲੀ ਦੀ ਵਰਤੋਂ ਕਰਦੇ ਹਨ ਉਸ ਉੱਤੇ ਵੀ ਰੋਕ ਲੱਗਣੀ ਚਾਹੀਦੀ ਹੈ ਪਰ ਕਹਿੰਦੇ ਨੇ ਕਿ ਕਿਸੇ ਇਨਸਾਨ ਦੇ ਵੱਲੋਂ ਕਿਤੇ ਗਏ ਕਿਸੇ ਚੰਗੇ ਕਾਰਜ ਦੇ ਵਿੱਚ ਵਾਹਿਗੁਰੂ ਵੀ ਉਸ ਇਨਸਾਨ ਲਈ ਸਹਾਈ ਹੁੰਦਾ ਹੈ ਤੇ ਉਸ ਨੂੰ ਦਿਸ਼ਾ ਪ੍ਰਦਾਨ ਕਰਦਾ ਹੈ ਦੱਸ ਦਈਏ ਕਿ ਹਰਦੀਪ ਕੌਰ ਵੱਲੋਂ ਜਿਸ ਦਲੇਰੀ ਦੇ ਨਾਲ ਗਾਇਕ ਜੱਜ ਵੀ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਉਸ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸੁਮੋਟੋ ਨੋਟਿਸ ਲਿਆ ਗਿਆ ਹੈ ਮਹਿਲਾ ਕਮਿਸ਼ਨ ਦੇ ਵੱਲੋਂ ਸੂੂ ਮੋਟੋ ਨੋਟਿਸ ਲੈਣਦੇ ਇਸ ਸਬੰਧੀ ਰਿਪੋਰਟ ਇੱਕ ਹਫ਼ਤੇ ਦੇ ਅੰਦਰ-ਅੰਦਰ ਮੰਗੀ ਗਈ ਹੈ। ਦਰਅਸਲ ਸੋਸ਼ਲ ਮੀਡੀਆ ਉੱਤੇ ਜੱਜ ਵੀ ਦਾ ਇੱਕ ਗੀਤ ਵਾਇਰਲ ਹੋ ਰਿਹਾ ਹੈ ਮੜਕਸ਼ ਕਿੰਨਾ ਦੀ ਤੂੰ ਕੀ ਜਾਣਦੀ ਭੇਡੇ ਇਸ ਗੀਤ ਦੇ ਵਿੱਚ ਸਮੂੱਚੀਆਂ ਔਰਤਾਂ ਦੇ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ। ਜਿਸ ਬਾਬਤ ਤੇ ਦिशा ਟਰੱਸਟ ਦੀ ਪ੍ਰਧਾਨ ਹਰਦੀਪ ਕੌਰ ਦੀ ਅਗਵਾਈ ਦੇ ਵਿੱਚ ਸ਼ਿਕਾਇਤ ਮਹਿਲਾ ਕਮਿਸ਼ਨ ਤੱਕ ਪਹੁੰਚਦੀ ਹੈ ਤੇ ਫਿਰ ਉਸ ਤੋਂ ਬਾਅਦ ਹੋਣੀ ਇਸ ਗਾਣੇ ਦੇ ਸਬੰਧ ਦੇ ਵਿੱਚ ਸੂ ਮੋਟੋ ਲੈੰਦੇ ਹੋਏ ਇੱਕ ਹਫਤੇ ਦੇ ਅੰਦਰ ਅੰਦਰ ਰਿਪੋਰਟ ਮੰਗੀ ਗਈ ਹੈ ਦੱਸਦੀ ਹੈ ਕਿ ਮਹਿਲਾ ਕਮਿਸ਼ਨ ਦੇ ਵੱਲੋਂ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਤੇ ਜਿਸ ਵਿੱਚ ਲਿਖਿਆ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਗੀਤ ਮੜਕਸ਼ ਕਿਨਾਂ ਦੀ ਵਿੱਚ ਸਮੂਚੀ ਔਰਤਾਂ ਦੇ ਲਈ ਭੇਡਾਂ ਸ਼ਬਦੀ ਵਰਤੋਂ ਕਰਕੇ ਔਰਤਾਂ ਦਾ ਅਪਮਾਨ ਕਰਨ ਵਾਲੇ ਗਾਇਕ ਜੈਜ ਵੀ ਅਤੇ ਗੀਤਕਾਰ ਕਦਵਾਲਾ ਉਤੇ ਕਾਰਵਾਈ ਕਰਨ ਸਬੰਧੀ ਚਿੱਠੀ ਲਿਖੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਇਸ ਗੀਤ ਦੇ ਵਿੱਚ ਔਰਤਾਂ ਦੇ ਲਈ ਭੇਡ ਸ਼ਬਦ ਵਰਤਿਆ ਗਿਆ ਹੈ ਜੋ ਕਿ ਸਮਾਜ ਦੀਆਂ ਔਰਤਾਂ ਦੇ ਲਈ ਬਹੁਤ ਹੀ ਅਪਮਾਨਜਨਕ ਸ਼ਬਦ ਹੈ ਤੇ ਇਸ ਨਾਲ ਸਮਾਜ ਦੇ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਜਾਵੇਗਾ ਇਸ ਸਬੰਧ ਦੇ ਵਿੱਚ ਐਕਟ ਕਮਿਸ਼ਨ ਐਕਟ 2001 ਦੀ ਵਰਤੋਂ ਕਰਦੇ ਹੋਏ ਮੈਲਾ ਕਮਿਸ਼ਨ ਦੇ ਵੱਲੋਂ ਸੁਮੋਟੋ ਨੋਟਿਸ ਦਿੱਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਇਸ ਸਬੰਧ ਦੀ ਰਿਪੋਰਟ ਇੱਕ ਹਫਤੇ ਦੇ ਅੰਦਰ-ਅੰਦਰ ਕਮਿਸ਼ਨ ਦੀ ਮੇਲ ਆਈਡੀ ਉੱਤੇ ਭੇਜੀ ਜਾਵੇ। ਕਿਹਾ ਗਿਆ ਉਹਦੇ ਬਾਰੇ ਕੀ ਕਰਨਾ ਜੀ ਕਿਉਂ ਕੀਤਾ ਗਿਆ। ਤਦੋ ਜੀ ਇਹਦਾ ਜਿਹੜਾ ਤਿਆਰ ਹੈ ਸਾਡਾ ਬੜੇ ਲੋਕਾਂ ਨੇ ਇਹਦੇ ਵੱਲ ਗਿਆਦਾ ਕਿ ਜੈਜੀ ਵੀ ਨੇ ਜਿਹੜਾ ਗਾਣਾ ਗਾਇਆ ਹੈ ਉਹਦੇ ਅੰਦਰ ਜਿਹੜੀ ਇੱਕ ਭੇਡ ਸ਼ਬਦ ਯੂਜ਼ ਕੀਤਾ ਹੈ ਔਰਤ ਦੇ ਲਈ ਬਹੁਤ ਹੀ ਸ਼ਰਮਨਾਕ ਹੈ। ਤੇ ਇਹਦੇ ਬਾਰੇ ਮੈਨੂੰ ਕੰਪਲੇਂਟ ਬੜੇ ਲੋਕਾਂ ਤੋਂ ਆਈ ਹੈ ਔਰ ਫਿਰ ਮੈਂ ਵੀ ਗਾਣੇ ਸੁਨੇ ਔਰ ਮੈਨੂੰ ਵੀ ਲੱਗਿਆ ਕਿ ਇਹਨਾਂ ਇਹ ਸ਼ਬਦ ਜਿਹੜਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਇਹਨਾਂ ਔਰਤਾਂ ਦੇ ਸਬੰਧੀ ਕੁਝ ਐਨਜੀਓਜ਼ ਨੇ ਵੀ ਸਾਨੂੰ ਅਪਰੋਚ ਕੀਤਾ ਔਰ ਹੋਰ ਵੀ ਕੁਝ ਐਨਜੀਓਜ਼ ਆ ਰਹੇ ਨੇ ਤੇ ਉਹ ਸਾਰੇ ਚੀਜ਼ਾਂ ਦਾ ਨੋਟਿਸ ਲੈਂਦੇ ਹੋਏ ਅਸੀਂ ਇਹ ਜਿਹੜਾ ਨੋਟਿਸ ਹੈਗਾ ਇਹ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਭੇਜਿਆ ਆ ਇਹ 26 ਤਰੀਕ ਨੂੰ ਸਵੇਰੇ ਭੇਜਿਆ ਗਿਆ ਜੀ ਔਰ ਇਹਦੇ ਚ ਇੱਕ ਹਫਤੇ ਦੇ ਅੰਦਰ ਅੰਦਰ ਇਹਦੇ ਤੋਂ ਜਵਾਬ ਮੰਗਿਆ ਗਿਆ ਹੈ ਤੇ ਜਿਹੜਾ ਕਿ ਅੱਜ ਇਹਦੀ ਮਿਆਦ ਵੀ ਮੈਨੂੰ ਲੱਗਦਾ ਖਤਮ ਹੁੰਦੀ ਹੈ ਕਿ ਕੱਲ ਅਸੀਂ ਸਵੇਰ ਤੱਕ ਜੇ ਅੱਜ ਸ਼ਾਮ ਤੱਕ ਇਹਦਾ ਕੋਈ ਜਵਾਬ ਨਹੀਂ ਆਇਆ ਫਿਰ ਅਸੀਂ ਫਰਦਰ ਐਕਸ਼ਨ ਇਹਦੇ ਉਤੇ ਲਵਾਂਗੇ ਔਰ ਬਹੁਤ ਸੀਰੀਅਸ ਮੈਟਰ ਹੈ ਔਰ ਇਸ ਨੂੰ ਬੜੀ ਸੀਰੀਅਸਲੀ ਲਿਤਾ ਜਾਵੇਗਾ ਤਾਂ ਮੈਂ ਕਮਿਸ਼ਨ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦਾ ਹੈ ਕਿ ਚਾਹੁੰਦਾ ਹੈ ਜੈ ਜੀ ਵੀ ਇਸ ਗਾਣੇ ਨੂੰ ਮਤਲਬ ਕਿ ਇਹ ਸ਼ਬਦ ਹਟਾਇਆ ਜਾਵੇ ਜਾਂ ਪੂਰਾ ਗਾਣਾ ਮਤਲਬ ਕਿ ਉਥੋਂ ਰਿਮੂਵ ਕੀਤਾ ਜਾਵੇ ਮਤਲਬ ਕਿ ਇਸ ਬਾਰੇ ਜਰੂਰ ਕਰ ਲੈਣ ਉਸ ਦੇ ਬਾਰੇ ਔਰ ਅਸੀਂ ਉਹਦੇ ਕੋਲ ਇਹ ਜਵਾਬ ਤੇ ਇਸੇ ਚੀਜ਼ ਦਾ ਮੰਗਿਆ ਕਿ ਇਹ ਸ਼ਬਦ ਇਸਤਮਾਲ ਔਰਤ ਦੇ ਲਈ ਭੇਡ ਇਸਤਮਾਲ ਕਿਉਂ ਕੀਤਾ ਗਿਆ ਹੈ ਔਰ ਯਾ ਤਾਂ ਇਸ ਵਾਕੀ ਗੱਲ ਠੀਕੇਗੇ ਯਾ ਤਾਂ ਇਹ ਸ਼ਬਦ ਔਰ ਅਸੀਂ ਉਹਨੂੰ ਕਹਿੰਦੇ ਕਿ ਪਰਸਨਲ ਅਪੀਅਰੈਂਸ ਦੇ ਰੇ ਆ ਕੇ ਔਰ ਇਸ ਚੀਜ਼ ਦੇ ਉੱਤੇ ਮਾਫੀ ਮੰਗੇ ਪਹਿਲੀ ਗੱਲ ਤੇ ਸਵਾਜ ਦੇ ਔਰਤਾਂ ਦੇ ਕਿਨਾਰਫ ਤੋਂ ਔਰ ਐਕਸਪਲੇਨੇਸ਼ਨ ਦੇਗਾ ਨਹੀਂ ਉਹਨੂੰ ਹਟਾਣਾ ਪਏਗਾ ਇਸ ਚੀਜ਼ ਦੇ ਉੱਤੇ ਨਹੀਂ ਤਾਂ ਫਰਦਰ ਕਾਰਵਾਈ ਹੋਏਗੀ ਹੋਏਗੀ ਉਹਦੇ ਉੱਤੇ ਇੱਕ ਹਫਤੇ ਦਾ ਤੁਹਾਡੇ ਵੱਲੋਂ ਮਤਲਬ ਸਮਾਂ ਮੰਗਿਆ ਗਿਆ ਉਹਨਾਂ ਤੋਂ ਮਤਲਬ ਦਿੱਤਾ ਗਿਆ ਦਿੱਤਾ ਗਿਆ ਤੇ ਜੇ ਉਹ ਮਤਲਬ ਇੱਕ ਹਫਤੇ ਦਾ ਸਮਾਂ 26 ਤੋਂ ਲੈ ਕੇ ਅੱਜ ਕਾਫੀ ਟਾਈਮ ਨਿਕਲ ਚੁੱਕਿਆ ਹੈ ਤਾਂ ਹੁਣ ਉਸ ਤੋਂ ਬਾਅਦ ਕੀ ਐਕਸ਼ਨ ਹੋਏਗਾ ਜੇ ਕੋਈ ਨਹੀਂ ਹੋਣਾ ਤਾਂ ਰਿਪਰੈਜ਼ੈਂਟੇਟਿਵ ਇੱਥੇ ਆਮੈਂ ਉਹ ਹੀ ਤੁਹਾਨੂੰ ਹੁਣੇ ਪਹਿਲਾਂ ਹੀ ਕਿਹਾ ਨਾ ਕਿ ਉਹਨਾਂ ਦਾ ਅ ਤੇ ਜੇ ਅੱਜ ਸ਼ਾਮ ਤੱਕ ਸਾਨੂੰ ਇਹਦਾ ਤੇ ਕੋਈ ਜਵਾਬ ਨਹੀਂ ਆਇਆ ਤੇ ਕੱਲ ਅਸੀਂ ਫਰਦਰ ਨੋਟਿਸ ਦੇ ਕੇ ਐਕਸ਼ਨ ਲਵਾਂਗੇ ਤੇ ਮੈਂ ਪੰਜਾਬ 'ਚ ਹੋਰ ਵੀ ਬਹੁਤ ਸਾਰੇ ਸਿੰਗਰ ਇਸ ਤਰ੍ਹਾਂ ਦੀ ਮਤਲਬ ਆਏ ਸਮੇਂ ਜਾਂ ਪਬਲਿਸਿਟੀ ਲੈਣਾ ਚਾਹੁੰਦੇ ਆ ਕੁਝ ਨਾ ਕਿਤੇ ਨਾ ਕਿਤੇ ਔਰਤਾਂ ਦੇ ਇਸ ਤਰ੍ਹਾਂ ਦੇ ਗਾਣੇ ਕੱਢ ਦਿੰਦੇ ਆ ਬੋਲ ਇਸ ਤਰ੍ਹਾਂ ਦਾ ਆ ਜਾਂਦਾ ਉਹਨਾਂ ਲਈ ਕੀ ਕਹਿਣਾ ਚਾਹੋਗੇ ਮਤਲਬ ਕਿੰਨੀ ਸ਼ਰਮ ਲੱਗਦੀ ਗੱਲ ਹੈ ਕਿ ਪਬਲਿਸਿਟੀ ਲੈਣਾ ਚਾਹੁੰਦੇ ਨੇ ਔਰਤਾਂ ਦੇ ਉੱਤੇ ਗਲਤ ਕਮੈਂਟ ਕਰਕੇ ਪਹਿਲੀ ਗੱਲ ਤਾਂ ਤੁਸੀਂ ਐਸੀ ਚੀਜ਼ ਨੂੰ ਦੇਖਿਆ ਜਾਵੇ ਠੀਕ ਹੈ ਨਾ ਇਹ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕਿ ਸਾਡੇ ਬਾਬੇ ਨਾਨਕ ਨੇ ਇੱਕ ਔਰਤ ਨੂੰ ਇੱਕ ਸਮਾਜ ਦੇ ਅੰਦਰ ਬਹੁਤ ਵੱਡਾ ਇੱਕ ਦਰਸਾ ਦਿੱਤਾ ਗਿਆ ਹੈ ਤੇ ਇਸ ਚੀਜ਼ ਨੂੰ ਤੁਸੀਂ ਇਸਤੇਮਾਲ ਮੈਂ ਹਰ ਸਿੰਘ ਨੂੰ ਇਹ ਗੱਲ ਕਹੂੰਗੀ ਕਲਾ ਜੈਜੀ ਵੀ ਨੂੰ ਨਹੀਂ ਕਿ ਜਿਹੜਾ ਸ਼ਬਦ ਤੁਸੀਂ ਆਪਣੀ ਮਾਂ ਦੇ ਲਈ ਤੇ ਭੈਣ ਦੇ ਲਈ ਜਾਂ ਬੇਟੀ ਲਈ ਨਹੀਂ ਇਸਤੇਮਾਲ ਕਰ ਸਕਦੇ ਘਰ ਜਾ ਕੇ ਉਸ ਸ਼ਬਦ ਨੂੰ ਬਾਣਿਆਂ ਦੇ ਵਿੱਚ ਇਸਤੇਮਾਲ ਦਾ ਕੀਤਾ ਜਾਵੇ ਹੁਣ ਜਿੰਨਾ ਜੋਖ ਹੋਇਆ ਹੋਇਆ ਉਹਦਾ ਬੇਨੂੰ ਮਤਲਬ ਉਸ ਦਾ ਤੇ ਸੈਕਸ਼ਨ ਹੈ ਹੀ ਹੈ ਉਹ ਬਾਕੀ ਸਿੰਗਰ ਜਾਂ ਗੀਤਕਾਰਾਂ ਲਈ ਵੀ ਤੁਸੀਂ ਕਹਿਣਾ ਚਾਹੁੰਦੇ ਬਹੁਤ ਵੱਡੀ ਵਰਨਿੰਗ ਹੈ ਅਗਰ ਇਸ ਵਰਨਿੰਗ ਨੂੰ ਉਹਨਾਂ ਨੇ ਸੀਰੀਅਸਲੀ ਨਹੀਂ ਲਿੱਤਾ ਕਿ ਐਸੀ ਔਰਤ ਦੇ ਸਰੀਰ ਦੇ ਅੰਗਾਂ ਦੇ ਉੱਤੇ ਔਰਤ ਦੇ ਲੁਕਸ ਦੇ ਉੱਤੇ ਜਾਂ ਕੋਈ ਐਸਾ ਇਸਤੇਮਾਲ ਸ਼ਬਦ ਕੀਤਾ ਗਿਆ ਜੋ ਕਿ ਉਹ ਘਰ ਜਾ ਕੇ ਆਪਣੀ ਭੈਣ ਦੇ ਉੱਤੇ ਇਸਤੇਮਾਲ ਨਹੀਂ ਕਰ ਸਕਣਗੇ ਜਾਂ ਬੇਟੀ ਤੇ ਇਸਤੇਮਾਲ ਨਹੀਂ ਕਰ ਸਕਣਗੇ ਉਸ ਦੇ ਉੱਤੇ ਸੀਰੀਅਸ ਐਕਸ਼ਨ ਲਿੱਤਾ ਜਾਏਗਾ ਤਾਂ ਜਿਹੜਾ ਨੋਟਿਸ ਕੱਢਿਆ ਮੈਂ ਇਸ ਚ ਸਿਰਫ ਸਿੰਗਰ ਨੂੰ ਜਾਂ ਗੀਤਕਾਰ ਨੂੰ ਵੀ ਤੁਸੀਂ ਮਤਲਬ ਪਾਰਟੀ ਬਣਾਇਆ ਹੋਇਆ ਇਹਦੇ ਚ ਜਾ ਜੀ ਦੋਵੇਂ ਜੀ ਦੋਵੇਂ ਜਿਹਨੇ ਲਿਖਿਆ ਹੀ ਇਜ਼ ਐਜ਼ ਬੈਡ ਪਾਰਟਨਰ ਐਜ਼ ਜਿਨੇ ਗਾਣਾ ਗਾਇਆ ਹੈ ਮੈਂ ਕਿਹਾ ਤੁਹਾਡੇ ਕੋਲ ਕੋਈ ਸਾਈਡ ਫਸਟ ਤੋਂ ਕੋਈ ਐਕਸ਼ਨ ਲੈ ਰਿਆ ਹਾਂਜੀ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਆਫਤਾ ਬਾਰੇ ਬਹੁਤ ਸਾਰੀ ਸਰਦਾਰੀ ਬਣਦੀ ਜਾਂਦੀ ਆ ਉਹ ਲੈ ਕੇ ਕੋਈ ਸੁਦੇ ਨੂੰ ਪੁੱਛਿਆ ਕੀਤਾ ਜਾ ਰਿਹਾ ਹੈ ਕਿ ਤੂੰ ਸੋ ਮੂਟੋ ਲੈ ਕੇ ਇਸ ਤਰ੍ਹਾਂ ਦੇ ਅੱਗੇ ਵਾਸਤੇ ਰਿਐਕਸ਼ਨ ਲਵੋ ਬਿਲਕੁਲ ਲਵਾਂਗੇ ਮੇਰੇ ਧਿਆਨ ਦੇ ਅੰਦਰ ਚਾਹੇ ਪੇਪਰ ਚੋਂ ਆਜੇ ਚਾਹੇ ਸੋਸ਼ਲ ਮੀਡੀਆ ਚੋਂ ਆਜੇ ਚਾਹੇ ਨਿਊਜ਼ ਚੋਂ ਆਜੇ ਅਗਰ ਐਸੀ ਕੋਈ ਨਿਊਜ਼ ਹੈ ਚਾਹੇ ਇਹਦੇ ਉੱਤੇ ਕੋਈ ਐਨਜੀਓ ਆਉਂਦਾ ਹੈ ਚਾਹੇ ਨਹੀਂ ਹੁੰਦਾ ਜਾਂ ਚਾਹੇ ਕੋਈ ਕੰਪਲੇਨ ਨਹੀਂ ਕਰਦਾ ਲੇਕਿਨ ਇਹਦੇ ਉੱਤੇ ਫੇਰ ਵੀ ਜਿਹੜਾ ਅਸੀਂ ਐਕਸ਼ਨ ਖੁਦ ਹੀ ਲਵਾਂਗੇ ਸਭ ਨੂੰ ਲੈ ਕੇ